ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਆਮ ਪੰਨਾ, ਜਿਹਦੇ ਵਾਸਤੇ ਆਪਾਂ ਅੱਧਾ ਕਿਲੋ ਆਪਾਂ ਅੰਬ ਲਿੱਤੇ ਆ। ਇਹਨਾਂ ਨੂੰ ਆਪਾਂ ਵਾਸ਼ ਕਰਕੇ ਆਪਾਂ ਰੱਖ ਲਿੱਤਾ ਹੈ। ਇੱਕ ਕੌਲੀ ਆਪਾਂ ਪੁਦੀਨੇ ਦੀ ਲਿੱਤੀ ਹੈ, ਇਹ ਵੀ ਆਪਾਂ ਪੁਦੀਨੇ ਦੇ ਪੱਤੇ ਆਪਾਂ ਤੋੜ ਕੇ ਵਾਸ਼ ਕਰਕੇ ਰੱਖ ਲਿੱਤੇ ਹੈ। ਤਿੰਨ ਆਪਾਂ ਹਰੀ ਮਿਰਚ ਲਿੱਤੀ ਹੈ। ਇੱਕ ਚਮਚ ਆਪਾਂ ਭੁੰਨਿਆ ਹੋਇਆ ਜੀਰਾ ਲਿੱਤਾ ਹੈ, ਇਹਨੂੰ ਆਪਾਂ ਪੀਸ ਕੇ ਆਪਾਂ ਪਹਿਲਾਂ ਰੱਖਿਆ ਹੋਇਆ ਹੈ। ਅੱਧਾ ਚਮਚ ਆਪਾਂ ਕਾਲੀ ਮਿਰਚ ਪਾਊਡਰ ਲਿੱਤਾ ਹੈ। ਪੰਜ ਆਪਾਂ ਹਰੀ ਇਲਾਇਚੀ ਲਿੱਤੀ ਹੈ। ਅੱਧਾ ਚਮਚ ਆਪਾਂ ਕਾਲਾ ਨਮਕ ਦਾ ਲਿੱਤਾ ਹੈ। ਚਮਚ ਦਾ ਤੀਸਰਾ ਕੋਈ ਹਿੱਸਾ ਆਪਾਂ ਲਾਲ ਮਿਰਚ ਪਾਊਡਰ ਲਿੱਤਾ ਹੈ। ਇੱਕ ਚਮਚ ਆਪਾਂ ਸਫੈਦ ਨਮਕ ਦਾ ਲਿੱਤਾ ਹੈ। ਹੁਣ ਆਪਾਂ ਕੁੱਕਰ ਨੂੰ ਆਪਾਂ ਗੈਸ ਤੇ ਰੱਖਿਆ ਹੈ, ਉਹਦੇ ਵਿੱਚ ਆਪਾਂ ਪਾਣੀ ਪਾਇਆ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਅੰਬ। ਅੰਬ ਦੀ ਆਪਾਂ ਸਾਈਡਾਂ ਉਤਾਰ ਦੇਣੀ ਹੈ ਇਸ ਤਰ੍ਹਾਂ। ਆਹ ਦੇਖੋ ਜੀ, ਅੰਬ ਨੂੰ ਆਪਾਂ ਇਸ ਤਰ੍ਹਾਂ ਆਪਾਂ ਉਤਾਰ ਕੇ ਸਾਈਡਾਂ ਉੱਪਰੋਂ ਦੀ, ਆਹ ਦੇਖੋ, ਇਸ ਤਰ੍ਹਾਂ ਆਪਾਂ ਅੰਬ ਵਿੱਚ ਪਾ ਦਾਂਗੇ ਪਾਣੀ ਦੇ। ਲਓ ਜੀ, ਢੱਕਣ ਲਗਾ ਕੇ ਹੁਣ ਆਪਾਂ ਇਹਦੀਆਂ ਦੋ ਸੀਟੀਆਂ ਲਵਾਵਾਂਗੇ। ਲਓ ਜੀ, ਦੋ ਸੀਟੀਆਂ ਆਪਾਂ ਲਵਾ ਲਿੱਤੀ ਹੈ, ਸਟੀਮ ਆਪਾਂ ਕੱਢ ਦਿੱਤੀ ਸੀ। ਹੁਣ ਆਪਾਂ ਅੰਬ ਨੂੰ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਅੰਬ ਪੂਰੀ ਤਰ੍ਹਾਂ ਪੱਕ ਚੁੱਕਿਆ। ਹੁਣ ਆਪਾਂ ਅੰਬ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਅੰਬ ਨੂੰ ਆਪਾਂ ਪਲੇਟ 'ਚ ਕੱਢ ਕੇ ਠੰਡਾ ਕਰਕੇ ਫਿਰ ਆਪਾਂ ਇਹਦੀ ਛਿੱਲ ਉਤਾਰਾਂਗੇ ਅੰਬ ਦੀ। ਲਓ ਜੀ, ਹੁਣ ਆਪਾਂ ਅੰਬ ਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਿੱਤਾ। ਪੰਜ ਮਿੰਟ ਤੱਕ ਆਪਾਂ ਵੇਟ ਕਰਦੇ ਹਾਂ। ਆਪਾਂ ਠੰਡਾ ਕਰ ਲਈਏ ਅੰਬ ਨੂੰ। ਲਓ ਜੀ, ਅੰਬ ਆਪਣੇ ਠੰਡੇ ਹੋ ਚੁੱਕੇ ਆ। ਹੁਣ ਆਪਾਂ ਇਹਦੀ ਇਹਦਾ ਛਿਲਕਾ ਉਤਾਰ ਦਿੰਦੇ ਹਾਂ। ਛਿਲਕਾ ਉਤਾਰ ਕੇ ਇਹਦਾ ਪਲਕ ਆਪਾਂ ਕੱਢ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਪਲਕਾ ਇਹਦਾ ਕੱਢ ਲਾਂਗੇ ਅੰਬ ਦਾ। ਆਹ ਦੇਖੋ ਜੀ, ਬਹੁਤ ਹੀ ਆਸਾਨੀ ਨਾਲ ਨਿਕਲ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਆ ਦੇਖੋ, ਇਸੇ ਤਰ੍ਹਾਂ ਆਪਾਂ ਸਾਰਾ ਛਿਲਕਾ ਉਤਾਰ ਦਾਂਗੇ। ਆਪਾਂ ਗਿੜਕ ਨੂੰ ਵੀ ਆਪਾਂ ਕੱਢ ਦੇਣਾ। ਲਓ ਜੀ, ਆਹ ਦੇਖੋ, ਬਹੁਤ ਹੀ ਆਸਾਨੀ ਨਾਲ ਆਹ ਦੇਖੋ ਆਮ ਦਾ ਪਲਕ ਆਪਾਂ ਕੱਢ ਲਿੱਤਾ। ਆਹ ਦੇਖੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਲਓ ਜੀ, ਆਪਾਂ ਮਿਕਸੀ ਵਾਲਾ ਜੱਗ ਲਿੱਤਾ। ਹੁਣ ਜਿਹੜਾ ਅੰਬ ਦਾ ਆਪਾਂ ਪਲਕ ਕੱਢਿਆ, ਉਹਨੂੰ ਹੁਣ ਆਪਾਂ ਮਿਕਸੀ ਵਾਲੇ ਜੱਗ ਵਿੱਚ ਪਾ ਦਿੰਦੇ ਹਾਂ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪੁਦੀਨਾ। ਦੇਖੋ ਜੀ, ਇਹ ਵਾਲਾ ਡਰਿੰਕ ਬਹੁਤ ਹੀ ਜ਼ਿਆਦਾ ਵਧੀਆ ਬਣਦਾ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਕੱਟ ਦਿੰਦੇ ਹਾਂ। ਦੇਖੋ ਜੀ, ਇਹਦੇ ਵਿੱਚ ਆਪਾਂ ਅਦਰਕ ਵੀ ਪਾ ਸਕਦੇ ਹਾਂ, ਪਰ ਮੇਰੇ ਬੱਚਿਆਂ ਨੇ ਪਾਣ ਨਹੀਂ ਦਿੱਤਾਗਾ। ਤੁਸੀਂ ਪਾਣਾ ਹੋਵੇ ਪਾ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਲਾਇਚੀ, ਜਿਹੜੀ ਆਪਾਂ ਇਲਾਇਚੀ ਲਿੱਤੀ ਅਸੀਂ ਉਹ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਾਣੀ, ਅੱਧਾ ਕੁ ਗਲਾਸ ਆਪਾਂ ਪਾਣੀ ਦਾ ਪਾਵਾਂਗੇ ਇੱਕ ਵਾਰੀ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ। ਲਓ ਜੀ, ਹੁਣ ਆਪਾਂ ਗ੍ਰਾਈਂਡ ਕਰਨ ਲੱਗੇ ਹਾਂ। ਲਓ ਜੀ, ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਚੀਨੀ। ਚੀਨੀ ਦੇ ਆਪਾਂ ਲੋੜ ਅਨੁਸਾਰ ਪਾਵਾਂਗੇ, ਵੱਧ ਘੱਟ ਆਪਾਂ ਪਾ ਸਕਦੇ ਹਾਂ। ਮੈਂ ਦੋ ਵੱਡੇ ਚਮਚ ਪਾ ਰਹੀ ਹਾਂ, ਅੱਧਾ ਕਿਲੋ ਆਮ ਦਾ। ਲਓ ਜੀ, ਹੁਣ ਆਪਾਂ ਫਿਰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਆਮ ਪੰਨੇ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ। ਹੁਣ ਆਪਾਂ ਮਿਕਸੀ ਨੂੰ ਬੰਦ ਕਰਤਾ। ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ। ਦੇਖੋ ਜੀ, ਮੈਂ ਇਹਦੇ ਵਿੱਚ ਚੀਨੀ ਪਾਈ ਹੈ, ਤੁਸੀਂ ਇਹਦੇ ਵਿੱਚ ਗੁੜ ਵੀ ਪਾ ਸਕਦੇ ਹੋ, ਸ਼ੱਕਰ ਵੀ ਪਾ ਸਕਦੇ ਹੋ, ਮਿਸ਼ਰੀ ਵੀ ਪਾ ਸਕਦੇ ਹੋ। ਜ਼ਰੂਰੀ ਨਹੀਂ ਹੈ ਵੀ ਆਪਾਂ ਖੰਡ ਹੀ ਪਾਣੀ ਹੈ।
ਦੇਖੋ ਜੀ, ਇਹਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਪਾਣੀ ਨਹੀਂ ਆਪਾਂ ਮਿਕਸ ਕਰਾਂਗੇ। ਜਿੱਦਾਂ ਆਪਾਂ ਦੇਖੋ ਇੱਦਾਂ ਹੈ, ਇੱਦਾਂ ਆਪਾਂ ਇਹਨੂੰ ਕਿਸੇ ਵੀ ਜਾਰ ਵਿੱਚ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ। ਦੋ ਮਹੀਨੇ ਤੇ ਤੱਕ ਆਰਾਮ ਨਾਲ ਇਹ ਕੱਢ ਸਕਦਾ ਹੈ। ਅੱਧਾ ਗਲਾਸ ਇਹ ਪਾਓ ਤੇ ਅੱਧਾ ਗਲਾਸ ਪਾਣੀ ਦਾ ਪਾਓ, ਬਹੁਤ ਹੀ ਟੇਸਟੀ ਲੱਗਦਾ ਹੈ। ਲਓ ਜੀ, ਆਮ ਪੰਨੇ ਨੂੰ ਆਹ ਦੇਖੋ ਆਪਾਂ ਛਾਣ ਲਿੱਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲੂਣ ਮਿਰਚ ਪਾਵਾਂਗੇ। ਆਹ ਦੇਖੋ, ਆਹ ਹੈਗਾ ਜੀ ਨਮਕ, ਆਹ ਹੈਗਾ ਜੀ ਲਾਲ ਮਿਰਚ। ਇਹ ਤੁਹਾਨੂੰ ਆਪਾਂ ਦੱਸਿਆ ਸੀ ਪਹਿਲਾਂ ਸਟਾਰਟਿੰਗ ਵਿੱਚ ਕਿੰਨਾ ਕਿੰਨਾ ਪਾਇਆ। ਹੁਣ ਪਾਵਾਂਗੇ ਆਪਾਂ ਕਾਲਾ ਨਮਕ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਲੀ ਮਿਰਚ। ਹੁਣ ਪਾਵਾਂਗੇ ਭੁੰਨਿਆ ਹੋਇਆ ਜੀਰਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਆਹ ਦੇਖੋ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ। ਲਓ ਜੀ, ਮਸਾਲਿਆਂ ਨਾਲ ਆਪਾਂ ਮਿਕਸ ਕਰ ਦਿੱਤਾ। ਹੁਣ ਆਪਾਂ ਕੀ ਕਰਾਂਗੇ, ਹਾਫ ਆਪਾਂ ਕੱਢ ਲੈਂਦੇ ਹਾਂ, ਅੱਧਾ ਆਪਾਂ ਕੱਢ ਕੇ ਰੱਖ ਲੈਂਦੇ ਹਾਂ, ਇਹਨੂੰ ਆਪਾਂ ਸਟੋਰ ਕਰਕੇ ਰੱਖਾਂਗੇ। ਅੱਧੇ ਵਿੱਚ ਆਪਾਂ ਪਾਣੀ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਬਰਫ਼। ਇਹ ਆਪਸ਼ਨ ਹੈ, ਤੁਸੀਂ ਪਾਣੀ ਹੋਏ ਪਾ ਸਕਦੇ ਹੋ, ਨਹੀਂ ਤੇ ਸਕਿਪ ਵੀ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਪਾਉਂਦੇ ਹਾਂ, ਠੰਡਾ ਪਾਣੀ ਪਾਉਂਦੇ ਪਏ ਆਪਾਂ। ਲਓ ਜੀ, ਆਮ ਪੰਨਾ ਬਣ ਕੇ ਰੈਡੀ ਹੈ। ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਹੁਣ ਆਪਾਂ ਇਹਨੂੰ ਗਲਾਸ ਵਿੱਚ ਆਪਾਂ ਪਾ ਲੈਂਦੇ ਹਾਂ। ਇਹਦੇ ਵਿੱਚ ਪਾਉਂਦੇ ਆਪਾਂ ਬਰਫ਼। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਆਮ ਪੰਨਾ।
ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਜਦੋਂ ਆਪਾਂ ਪਾਣਾ ਗਲਾਸ 'ਚ। ਲਓ ਜੀ, ਹੁਣ ਆਪਾਂ ਉੱਪਰੋਂ ਦੀ ਲਗਾ ਦਿੰਦੇ ਆ ਪੁਦੀਨਾ। ਲਓ ਜੀ, ਹੁਣ ਆਪਾਂ ਪੁਦੀਨਾ ਲਾ ਦਿੰਦੇ ਉੱਪਰੋਂ ਦੀ। ਲਓ ਜੀ, ਦੇਖੋ ਜੀ, ਆਮ ਪੰਨਾ ਬਣ ਕੇ ਰੈਡੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।